ਮਿੱਤਰੋ, ਅੱਜ ਨਾ ਆਪਣੇ ਫਾਰਮ 'ਚ ਲੱਗਦਾ ਚੋਰੀ ਹੋਈ ਆ, ਕਿਉਂਕਿ ਘਰ ਦੇ ਗਏ ਸੀ ਕਿਤੇ ਪ੍ਰਾਹੁਣਿਆਂ ਕੋਲ ਹਨਾ, ਵਾਂਢੇ ਗਏ ਸੀ, ਤੇ ਮੇਰਾ ਵੀ ਪੇਪਰ ਸੀ, ਭਰਾ ਦਾ ਵੀ ਪੇਪਰ ਸੀ, ਤੇ ਫਾਰਮ ਆਪਾਂ ਵੀ ਕੁਕੜੀਆਂ ਨੂੰ ਅੰਦਰ ਹੀ ਦਾਣਾ ਪਾਣੀ ਰੱਖਤਾ ਸੀ ਤੇ ਵੀ ਬਾਹਰ ਕੋਈ ਨਹੀਂ ਛੱਡੀਆਂ। ਤੇ ਜਿਹੜੀਆਂ ਦੋ ਕੁਕੜੀਆਂ ਆਪਣੀਆਂ ਬਿਮਾਰ ਨੇ ਤੇ ਉਹਨਾਂ ਨੂੰ ਆਪਾਂ ਕੂਲਰ 'ਚ ਤਾੜਦੇ ਹੁੰਦੇ ਆ ਨਾ ਕੱਜ ਕੇ, ਤੇ ਉਹਨਾਂ ਨੂੰ ਘਰਦਿਆਂ ਦੇ ਵੀ ਬਾਹਰ ਤਾਂ ਛੱਡਣਾ ਨਹੀਂ, ਉਹਨਾਂ ਨੂੰ ਆਪਾਂ ਨੈਟ 'ਚ ਛੱਡ ਦਿੰਦੇ ਦੋਵਾਂ ਨੂੰ ਕੱਲੀਆਂ ਨੂੰ। ਤੇ ਮੈਂ ਜਦੋਂ ਆਇਆ ਹਨਾ ਸਾਢੇ ਤਿੰਨ ਚਾਰ ਵਜੇ ਆਇਆ, ਤੇ ਮੈਂ ਵੇਖਿਆ ਇੱਕ ਕੁਕੜੀ ਉਹ ਜਿਹੜੀ ਆਪਣੀ ਉੱਥੇ ਬੈਠੀ ਸੀ, ਦੂਜੀ ਮੈਨੂੰ ਲੱਭੀ ਨਹੀਂ। ਤੇ ਮੈਂ ਤਾਂ ਚਲੋ ਮੈਨੂੰ ਨਹੀਂ ਪਤਾ ਸੀ ਵੀ ਹਨਾ ਘਰਦਿਆਂ ਛੱਡੀ ਨੈਟ 'ਚ ਜਾਂ ਕਿਵੇਂ, ਤੇ ਮੈਂ ਚਲੋ ਉਹਨੂੰ ਬਾਹਰ ਕੱਢਤਾ ਜਦੋਂ ਆ ਕੇ ਆ ਛੱਡੀ ਹਨਾ, ਨਾਲੇ ਆਂਡੇ ਚੁੱਕੇ, ਵੀਡੀਓ ਵੀ ਪਾਈ ਸੀ। ਤੇ ਫਿਰ ਜਦੋਂ ਘਰ ਦੇ, ਓਏ ਕਿੱਧਰ ਚੱਲੀ ਆਂ? ਤੇ ਜਦੋਂ ਘਰ ਦੇ ਆਏ ਤੇ ਉਹਨਾਂ ਦੱਸਿਆ ਵੀ ਕੁਕੜੀ ਆਪਣੀ ਦੂਜੀ ਕਿੱਥੇ ਗਈ ਹਨਾ। ਉਹ ਤਾਂ ਕੋਈ ਠੀਕ ਸੀ ਜਿਹੜੀ, ਤੇ ਜਿਹੜੀ ਥੋੜੀ ਬਿਮਾਰ ਜ਼ਿਆਦੀ ਸੀ ਉਹ ਵਿੱਚ ਹੀ ਇੱਥੇ ਬੈਠੀ ਰਹੀ, ਤੇ ਜਿਹੜੀ ਸਹੀ ਸੀ ਮੈਂ ਆਖਿਆ ਯਾਰ ਮੈਂ ਤਾਂ ਇੱਕ ਹੀ ਵੇਖੀ ਆਉਂਦਿਆਂ ਸਾਰ, ਤੇ ਆਂਢੀਆਂ ਗੁਆਂਢੀਆਂ ਨੂੰ ਵੀ ਪੁੱਛਿਆ, ਉਹ ਆਂਦੇ ਵੀ ਵੀ ਕਈ ਵਾਰਾਂ ਲੰਘਦੇ ਟੱਪਦੇ ਹੀ, ਕਿਉਂਕਿ ਉਹ ਆਪਣਾ ਘਰ ਪਹਿਲੇ ਤੇ ਆ ਜਾਂਦਾ, ਵੀ ਉਹਨਾਂ ਨੂੰ ਪੁੱਛੀਏ, ਉਹ ਆਂਦੇ ਨਹੀਂ ਅਸੀਂ ਤਾਂ ਵੀ ਇੱਕ ਹੀ ਕੁਕੜੀ ਵੇਖੀ ਇੱਥੇ ਜੇ ਬੈਠੀ। ਹੁਣ ਪਤਾ ਨਹੀਂ ਕੋਈ ਲੈ ਗਿਆ, ਕਿਉਂਕਿ ਜਾਲ ਚੋਂ ਯਾਰ ਬਿਮਾਰ ਕੁਕੜੀ ਤਾਂ ਜਾਲ ਦੇ ਵਿੱਚੋਂ ਕਿਤੇ ਜਾ ਨਹੀਂ ਸਕਦੀ। ਬਿੱਲੀ ਜਾਂ ਤਾਂ ਹੋ ਸਕਦਾ ਲੈ ਗਈ ਹੋਵੇ, ਕੁੱਤਾ ਤਾਂ ਅੰਦਰ ਆਇਆ ਹੀ ਨਹੀਂ, ਕੁੱਤਾ ਆਇਆ ਹੋਵੇ ਤਾਂ ਕਿਤੇ ਜਾਲ ਪੱਟ ਆਵੇ, ਕਿਉਂਕਿ ਜਾਲ ਤਾਂ ਥੱਲੇ ਸੀ ਸਾਰਾ। ਤੇ ਜਾਂ ਤਾਂ ਕੋਈ ਫਿਰ ਲੰਘਦੇ ਟੱਪਦੇ, ਤੁਹਾਨੂੰ ਪਤਾ ਟਾਈਮ ਕਿਹੋ ਜਿਹਾ, ਕੋਈ ਲੈ ਲੂ ਗਿਆ ਹੋਵੇ। ਤੇ ਜਾਲ ਤਾਂ ਮੈਨੂੰ ਪਤਾ ਕੁਕੜੀ ਨਿਕਲ ਨਹੀਂ ਸਕਦੀ, ਇੱਕ ਤਾਂ ਹੈਗੀ ਬਿਮਾਰ ਸੀ ਅੰਦਰ, ਆਪਾਂ ਤਾਂ ਹੀ ਛੱਡੀ ਸੀ ਵੀ ਚਲੋ ਬਾਹਰੋਂ ਸੇਫਟੀ ਵੀ ਇੱਕ ਹਿਸਾਬ ਦੀ, ਅੰਦਰ ਤਾਂ ਕੋਈ ਆਉਂਦਾ ਨਹੀਂ ਨਾ ਜਲਦੀ ਕੁੱਤਾ ਬਿੱਲੀ, ਤੇ ਹੋ ਸਕਦਾ ਕੋਈ ਉੱਤੋਂ ਆ ਗਿਆ ਹੋਵੇ, ਬਿੱਲੀ ਬੁੱਲੀ ਆ ਗਈ, ਉਹ ਕੁੱਤਾ ਤਾਂ ਕਿੱਥੋਂ ਆਉਂਦਾ। ਤੇ ਜਾਂ ਕੋਈ ਵੈਸੇ ਕਹਿ ਲਓ ਵੀ ਚੋਰੀ ਵਾਲਾ ਸਿਸਟਮ। ਚਲੋ ਜਿਹੜਾ ਲੈ ਗਿਆ ਪਤਾ ਨਹੀਂ, ਵਧੀਆ ਉਹਦੇ ਕੋਲ ਬਾਜੇ, ਰੱਬ ਉਹਨੂੰ ਵਾਧੂ ਦੇਵੇ, ਤਰੱਕੀਆਂ ਦੇਵੇ। ਤੇ ਬਾਕੀ ਯਾਰ ਬਿੱਲੀ ਵੀ ਲਿਜਾ ਸਕਦੀ ਆ, ਦੋਵੇਂ ਪੋਸੀਬਿਲਿਟੀ ਦੋਵਾਂ ਦੀ ਆ, ਪ੍ਰੋਬੇਬਿਲਿਟੀ ਦੋਵਾਂ ਚੀਜ਼ਾਂ ਦੀ ਆ ਵੀ ਕੀ ਹੋਇਆ ਹੋਵੇ। ਤੇ ਚਲੋ ਕੋਈ ਗੱਲ ਨਹੀਂ, ਸਹੀ ਆ। ਬਸ ਦੂਜੀ ਜਿਹੜੀ ਆ ਉਹ ਠੀਕ ਆ, ਉਹ ਆਪਾਂ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ, ਉਹ ਥੋੜੇ ਜਿਹੀ ਹੁਣ ਠੀਕ ਆ, ਕਿਵੇਂ ਠੀਕ ਹੋਈ ਆ ਉਹ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ। ਤੇ ਧੰਨਵਾਦ ਜੀ।